ਕੀ ਨਾਂ ਹੈ ਜੀ?
ਮੇਰਾ ਨਾਮ ਗੁਲਸ਼ਨ ਕੁਮਾਰ ਹੈ।
ਅੱਛਾ ਜੀ, ਇਹ ਕਿਵੇਂ ਆਏ ਹੋ? ਕਿਸ ਤਰ੍ਹਾਂ ਤੁਸੀਂ ਥਾਣੇ ਆਏ ਹੋ?
ਸਾਡੇ ਭਤੀਜੇ ਦੀ ਡੈਥ ਹੋ ਗਈ।
ਕਿੱਥੇ?
ਇਹ ਚੋੜੇ ਬਾਜ਼ਾਰ ਵਿੱਚ ਮਿਲਿਆ ਸਾਨੂੰ, ਲਾਸ਼ ਮਿਲੀ ਹੈ ਜੀ।
ਕੀ ਨਾਂ ਹੈ ਉਹਦਾ?
ਮੇਰਾ ਨਾਮ ਗੁਲਸ਼ਨ ਕੁਮਾਰ ਹੈ।
ਉਹਦਾ ਨਾਮ ਪੁਸ਼ਪ ਕੁਮਾਰ ਹੈ ਜੀ।
ਉਹਦਾ ਨਾਮ ਪੁਸ਼ਪ ਕੁਮਾਰ।
ਅੱਛਾ।
ਉਹ ਡਰਾਈਵਰੀ ਕਰਦਾ ਸੀ, ਅੱਠ ਵਜੇ ਗੱਡੀ ਖੜਾ ਕੇ ਆਇਆ, ਮੁੜ ਕੇ ਘਰ ਨਹੀਂ ਪਹੁੰਚਿਆ ਜੀ।
ਅੱਛਾ ਜੀ।
ਉਹਦਾ ਸ਼ੱਕੀ ਹਾਲਾਤ 'ਚ ਉਹਦੀ ਡੈਥ ਕੀਤੀ, ਉਹਨੂੰ ਕਿਸੇ ਨੇ ਮਾਰਿਆ ਗਿਆ।
ਸਾਨੂੰ ਸ਼ੱਕੀ ਹਾਲਾਤਾਂ 'ਚ ਉਹਦੀ ਬੋਡੀ ਮਿਲੀ ਹੈ।
ਡੈੱਡ ਬੋਡੀ ਮਿਲੀ ਹੈ ਸਾਨੂੰ।
ਉਹਦੇ ਨਾਲ ਕੋਈ ਤਿੰਨ ਫਰੈਂਡ ਸੀ ਉਹਦੇ।
ਸਾਨੂੰ ਕੁਝ ਨਹੀਂ ਪਤਾ ਹੈ ਕੀ ਕਰਿਆ ਉਹਨੇ, ਕੀ ਨਹੀਂ ਕਰਿਆ। ਉਹਦੀ ਮੰਮੀ ਫੋਨ ਵੀ ਕਰਦੀ ਰਹੀ, ਫੋਨ ਬੰਦ ਆ ਰਿਹਾ ਸੀ ਜੀ। ਸਾਨੂੰ ਕੁਝ ਨਹੀਂ ਪਤਾ। ਸਾਨੂੰ ਇਹਨਾਂ ਨੇ, ਅਸੀਂ ਰਿਪੋਰਟ ਲਿਖਾਉਣ ਆਏ ਹਾਂ, ਸਾਨੂੰ ਇਹਨਾਂ ਨੇ ਫੋਟੋ ਦਿਖਾਈ ਹੈ ਮੁੰਡੇ ਦੀ ਵੀ ਇਹ ਸਰਕਾਰੀ ਹਸਪਤਾਲ ਜਾਓ ਤੇ ਉੱਥੇ ਪਤਾ ਕਰ ਲਓ।
ਫੋਟੋ ਹੈ ਜੀ, ਕੁਛ ਇਸ ਹਾਲਾਤਾਂ 'ਚ ਮਿਲਿਆ।
ਇਹ ਹਾਲਾਤ 'ਚ ਮਿਲਿਆ, ਦੇਖੋ ਜੀ ਸਾਡੀ
ਆਹ ਹਾਲਾਤਾਂ 'ਚ ਮਿਲਿਆ ਹੈ।
ਸਾਡਾ ਇਨਸਾਫ।
ਆ ਇੱਥੇ ਮਤਲਬ ਸਾਨੂੰ ਇਨਸਾਫ ਦਿਵਾਇਆ ਜਾਵੇ ਆ।
ਇਹਦੀ ਮਾਂ, ਇਹਦੇ ਪਿਤਾ ਜੀ ਦੀ ਡੈਥ ਹੋਈ ਪਈ ਹੈ, ਕੱਲ ਕੱਲਾ ਕੱਲਾ ਪੁੱਤਰ ਸੀ, ਮਾਂ ਮਾਂ ਕੱਲੀ ਰਹਿ ਇਨਸਾਫ ਚਾਹੀਦਾ।
ਠੀਕ ਹੈ, ਮਾਂ ਵੀ ਇਕੱਲੀ।
ਇਹ ਕਦ ਦਾ ਘਰੋਂ ਗਿਆ ਵੈਸੇ?
ਇਹ ਪਰਸੋਂ ਗੱਡੀ ਦਾ ਚੱਕਰ ਲਾ ਕੇ ਆਇਆ ਜੀ।
ਅੱਛਾ ਜੀ।
ਲੋਕਲ ਚੱਲਦਾ, ਰੋਪੜ ਤੱਕ ਜਾਂਦਾ ਜੀ।
ਤੇ ਤੁਹਾਨੂੰ ਕਦ ਪਤਾ ਲੱਗਿਆ?
ਸਾਨੂੰ ਨਾ ਗਿਆਰਾਂ ਵਜੇ ਪਤਾ ਲੱਗਾ ਜੀ, ਚੌਂਕੀ 'ਚ ਇੱਥੇ ਆਏ ਤੇ।
ਅੱਜ ਜਾਂ ਕੱਲ?
ਪਰ ਕੱਲ ਪਤਾ ਲੱਗਿਆ ਜੀ।
ਕੋਈ ਕਾਰਵਾਈ ਕਰੀ ਇਹਨਾਂ ਨੇ ਕੁਛ?
ਕਾਰਵਾਈ ਰਿਪੋਰਟ ਲਿਖਾ ਰਹੇ ਹਾਂ ਜੀ। ਇਹ ਕਾਰਵਾਈ ਕਹਿੰਦੇ ਅਸੀਂ ਸੰਸਕਾਰ ਕਰਨਾ, ਪਰ ਅੱਜ ਤੀਜਾ ਦਿਨ ਹੋ ਗਿਆ, ਰਿਪੋਰਟ ਲਿਖ ਰਹੇ ਹਾਂ।
ਕਾਰਵਾਈ ਦਾ ਇਹਨਾਂ ਨੇ ਸਾਨੂੰ ਕਾਰਵਾਈ ਦਾ ਜ਼ਰੂਰ ਕਿਹਾ ਹੈ ਜੀ ਇਹਨਾਂ ਨੇ ਇਹ ਰਿਪੋਰਟ।
ਇਸ ਤਰ੍ਹਾਂ ਆਪਣੀ ਕਾਰਵਾਈ ਕਰਾ ਰਹੇ ਹਾਂ। ਬਾਕੀ ਇਹ ਅਸੀਂ ਸੰਸਕਾਰ, ਤਿੰਨ ਦਿਨ ਹੋ ਗਏ, ਬੱਚੇ ਦੀ ਮਿੱਟੀ ਰੁਲ ਰਹੀ ਆ। ਅਸੀਂ ਸੰਸਕਾਰ ਕਰਨ ਕਰਕੇ ਐਪਲੀਕੇਸ਼ਨ ਲਿਖਾਈ ਆ ਇਹਨਾਂ ਨੂੰ। ਬਾਕੀ ਜੋ ਵੀ ਰਿਪੋਰਟ ਆਏਗੀ, ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਤੁਹਾਨੂੰ ਕਿਸੇ ਤੇ ਸ਼ੱਕ ਹੈ?
ਸ਼ੱਕ ਸਾਨੂੰ ਅਜੇ ਕੁਛ ਨਹੀਂ ਪਤਾ ਸ- ਸਰ ਜੀ। ਹੈ ਇਹਦੇ ਨਾਲ ਬੱਚ ਫਰੈਂਡ, ਇਹਦੇ ਦੋਸਤ ਦੋਸਤਾਂ ਨਾਲ ਕੋਈ ਜਾਂ ਕਿਸੇ ਨੇ ਕਰਿਆ, ਜੋ ਵੀ ਹੈ, ਮਾਰਿਆ ਗਿਆ ਜੀ।
ਸ਼ੱਕ ਕਿਸੇ ਬੰਦੇ?
ਸ਼ੱਕ ਸਾਨੂੰ ਕੁਛ ਸ਼ੱਕ ਅਸੀਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਅਜੇ ਜੀ।
ਸ਼ੱਕ ਅਸੀਂ ਕਿਸੇ ਨੂੰ ਜਾਣਦੇ
ਸਰ, ਕੀ ਨਾਮ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਅੱਜ ਜਿਹੜੀ ਵਾਰਦਾਤ ਹੋਈ ਹੈ, ਕੀ ਕਹਿਣਾ ਚਾਹਤੇ ਹੋ?
ਆਹ ਵਾਰਦਾਤ ਐਕਚੁਅਲੀ ਸਰ ਇਹ ਮਿੱਥਿਆ ਹੋਇਆ ਇੱਕ ਇੰਸੀਡੈਂਟ ਹੈ ਕੋਈ ਅ, ਹਾਂਜੀ, ਅ, ਮੇਰਾ ਨਾਮ ਸੁਰਿੰਦਰ ਸਿੰਘ ਹੈ।
ਅੱਜ ਜਿਹੜੇ ਮੁੰਡੇ ਦੀ ਡੈਥ ਹੋਈ, ਕੀ ਲੱਗਦਾ ਜੀ?
ਇਹ ਮੇਰੇ ਸਾਲਾ ਸਾਹਿਬ ਹੈ ਜੀ। ਅਤੇ ਮੇਰਾ ਸਾਰਿਆਂ ਨੂੰ ਇਹ ਨਿਵੇਦਨ ਹੈ, ਪ੍ਰਸ਼ਾਸਨ ਨੂੰ ਨਿਵੇਦਨ ਹੈ ਕਿ ਇਹ ਇਕੱਲਾ ਇਕੱਲਾ ਮੁੰਡਾ ਸੀਗਾ ਇਹਨਾਂ ਦਾ ਕਮਾਉਣ ਵਾਲਾ ਅਤੇ ਇਹਨਾਂ ਦੇ ਜਿਹੜੇ ਪਤੀ ਪਰਮੇਸ਼ਵਰ ਸੀਗੇ, ਕਾਫੀ ਟਾਈਮ ਪਹਿਲਾਂ ਹੀ ਉਹ ਅਕਾਲ ਚਲਾਣਾ ਕਰ ਚੁੱਕੇ ਸੀ ਦੁਨੀਆ ਤੋਂ। ਤੇ ਹੁਣ ਇਹਨਾਂ ਦਾ ਕੋਈ ਵੀ ਹੈ ਨਹੀਂ ਗਾ ਦੁਨੀਆ 'ਚ, ਮਤਲਬ ਅੱਗੇ ਪਿੱਛੇ ਕੋਈ ਵੀ ਨਹੀਂ ਗਾ। ਅਤੇ ਪ੍ਰਸ਼ਾਸਨ ਜਿੰਨਾ ਹੋ ਸਕੇ ਆਰਥਿਕ ਤੌਰ 'ਤੇ ਇਹਨਾਂ ਦੀ ਸਹਾਇਤਾ ਕਰੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਨਮਸਕਾਰ।
ਗਿਆ, ਮੁੜ ਕੇ ਵਾਪਸ ਨਹੀਂ ਆਇਆ।
ਮਾਤਾ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਚੰਚਲ ਨਾਂ।
ਇਹ
ਮੇਰਾ ਬੱਚਾ ਵਾਪਸ ਨਹੀਂ ਆਇਆ ਕੰਮ ਤੋਂ।
ਮੁੰਡੇ ਦਾ ਕੀ ਨਾਂ ਸੀਗਾ?
ਮੇਰਾ ਮੁੰਡੇ ਦਾ ਨਾਂ ਪੁਸ਼ਪ ਕੁਮਾਰ, ਪੁਸ਼ਪ ਕੁਮਾਰ ਮੇਰੇ ਬੱਚੇ ਦਾ ਨਾਂ।
ਕਿੱਦਾਂ ਵਾਰਦਾਤ ਹੋਈ ਹੋਵੇ, ਪਤਾ ਹੈ ਤੁਹਾਨੂੰ?
ਮੈਨੂੰ ਨਹੀਂ ਪਤਾ ਮੇਰੇ ਬੱਚਿਆਂ ਕਿੱਥੇ ਮਾਰਿਆ।
ਕੋਈ ਕਿਸੇ ਸ਼ੱਕ ਹੋਏ?
ਮੈਨੂੰ ਕੋਈ ਸ਼ੱਕ ਨਹੀਂ ਕਿਸੇ ਪਰ। ਮੇਰਾ ਬੱਚਾ ਕੰਮ ਤੋਂ ਨਹੀਂ ਆਇਆ ਘਰ ਵਾਪਸ।
ਕਿਸ ਟਾਈਮ ਦੀ ਗੱਲ ਹੈ, ਕਿਸ ਟਾਈਮ ਗਿਆ ਘਰੋਂ?
ਬਸ ਸਵੇਰੇ ਗਿਆਰਾਂ ਵਜੇ ਕੰਮ ਤੇ ਗਿਆ, ਰਾਤੀ ਅੱਠ ਵਜੇ ਗੱਡੀ ਖਾਲੀ ਕਰਕੇ, ਰੋਪੜ ਗੱਡੀ ਖਾਲੀ ਕਰਕੇ ਆਇਆ ਮੇਰਾ ਬੱਚਾ। ਮੁੜ ਕੇ ਮੇਰਾ ਬੱਚਾ ਘਰ ਨਹੀਂ ਪਹੁੰਚਿਆ। ਮੇਰਾ ਬੱਚਾ ਨਹੀਂ, ਗੱਡੀ ਪੈਦਲ ਆਇਆ ਮੇਰਾ ਬੱਚਾ।
ਗੱਡੀ ਵੀ ਨਾਲ ਲੈ ਕੇ ਗਿਆ, ਪੈਦਲ ਗਿਆ ਸੀਗਾ?
ਗੱਡੀ ਮਾਲਕਾਂ ਦੇ ਖਿਲਾਰ ਆਂਦਾ ਜੀ।
ਗੱਡੀ ਮਾਲਕਾਂ ਨੇ ਖੜੀ ਕਰਕੇ ਆਈ ਮੇਰੇ ਬੱਚੇ ਨੇ। ਮੇਰਾ ਬੱਚਾ ਨਹੀਂ ਲੱਭਿਆ।
ਬੋਡੀ ਕਿੱਥੇ ਮਿਲੀ ਹੈ ਫਿਰ?
ਮੇਰਾ ਬੱਚਾ ਮੈਨੂੰ ਨਹੀਂ ਪਤਾ ਕਿੱਥੇ ਮਿਲੀ ਮੇਰੇ ਬੱਚੇ ਦੀ ਬੋਡੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਅਸੀਂ ਰਿਪੋਰਟ ਲਿਖਾਉਣ ਗਏ, ਉਹਨਾਂ ਨੇ ਇਹਨਾਂ ਨੇ ਦੱਸਿਆ ਇਹ ਬੱਚੇ ਦੀ ਫੋਟੋ ਹੈਗੀ ਆ। ਅਸੀਂ ਫੋਟੋ ਦੇ ਕੇ ਦੱਸਿਆ ਇਹ ਤਾਂ ਮੇਰਾ ਬੱਚਾ, ਇਹ ਮੇਰਾ ਬੱਚਾ, ਇਹ ਮੇਰਾ ਬੱਚਾ।
ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਮੇਰੇ ਬੱਚੇ ਦੀ ਕਾਰਵਾਈ, ਇਨਸਾਫ ਦਿਓ ਮੈਨੂੰ ਬਸ। ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਵਾਸਤੇ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਕਹਿੰਦੇ ਪੁਲਿਸ ਵਾਲੇ, ਕੀ ਕਹਿੰਦਾ ਤਾ ਕਾਰਵਾਈ ਕਰਦੇ?
ਮੇਰਾ ਬੱਚਾ, ਮੈਨੂੰ ਕੋਈ ਸ਼ੱਕ ਨਹੀਂ ਹੈ ਕਿਸੇ 'ਤੇ। ਮੇਰਾ ਬੱਚਾ ਪੋਸਟਮਾਸਟਰ ਬਾਅਦ ਕਾਰਵਾਈ ਹੋਏਗੀ ਮੇਰੇ ਬੱਚੇ ਦੀ। ਮੇਰਾ ਬੱਚਾ ਚਲਾ ਗਿਆ। ਮੇਰਾ ਬੱਚਾ ਵਾਪਸ ਆ ਜਾ। ਮੇਰੇ ਬੱ- ਮੇਰੇ ਬੱਚੇ, ਮੇਰੇ ਦੋ ਬੱਚੇ, ਇੱਕ ਲੜਕੀ, ਇੱਕ ਬੇਟਾ ਮੇਰਾ।
ਕਿੰਨੇ ਬੱਚੇ ਆ ਤੁਹਾਡੇ ਜੀ? ਮੁੰਡੇ ਦੋਨੇ? ਇਹ ਵੱਡਾ ਮੁੰਡਾ ਸੀ, ਛੋਟਾ ਸੀ?
ਹਾਂਜੀ, ਮੇਰਾ ਵੱਡਾ ਮੁੰਡਾ ਸੀ।
ਵਿਆਹਿਆ ਸੀ, ਕੁਆਰਾ ਸੀ?
ਨਹੀਂ ਜੀ, ਕੁਆਰਾ ਸੀ ਮੇਰਾ ਬੱਚਾ। ਮੇਰੀ ਲੜਕੀ ਵਿਆਹੀ ਹੋਈ ਆ।
ਕੀ ਕੰਮ ਕਰਦਾ ਸੀ?
ਇਹ ਡਰਾਈਵਰ ਸੀ ਮੇਰਾ ਬੱਚਾ।
ਕਿ ਕਿਹਦੀ ਗੱਡੀ ਚਲਾਉਂਦਾ ਸੀ ਹੈ?
ਮੈਨੂੰ ਨਹੀਂ ਪਤਾ ਨਾ ਉਹਨਾਂ ਦਾ। ਰੋਪੜ ਲੈ ਕੇ ਜਾਂਦਾ ਸੀ ਗੱਡੀ ਮੇਰਾ ਬੱਚਾ। ਮੇਰੇ ਆ ਬੱਚਾ ਆ ਜਾ, ਮੇਰੇ ਬੱਚਾ।